ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening with Hardeep Kaur ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਗੱਲ ਕਰਾਂਗੇ ਬੇਲ ਵਾਲੀਆਂ ਸਬਜ਼ੀਆਂ ਦੇ ਪੱਤੇ ਕਿਉਂ ਸੁੱਕ ਰਹੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਫਰੈਂਡਸ, ਇਹ ਮੇਰੇ ਕੋਲ ਕੱਦੂ ਦੀ ਵੇਲ ਆ ਤੇ ਇਹਦੇ ਵਿੱਚ ਨਵੀਆਂ ਟਾਹਣੀਆਂ ਵੀ ਆ ਚੁੱਕੀਆਂ ਨੇ ਔਰ ਜਿਹੜੇ ਪਹਿਲਾਂ ਤੋਂ ਗਰੋ ਕਰ ਰਹੇ ਸੀ ਪੱਤੇ ਜਾਂ ਟਾਹਣੀਆਂ, ਆਹ ਦੇਖੋ, ਆਹ ਬੇਲ ਟਾਹਣੀ ਸੁੱਕ ਚੁੱਕੀ ਆ। ਇਹਦਾ ਕਾਰਨ ਇਹ ਆ ਕਿ ਇਹਨੂੰ ਜ਼ਿਆਦਾ ਧੁੱਪ ਤੇ ਸੇਕ ਲੱਗਿਆ, ਛੱਤ ਤੇ ਰੱਖੀਆਂ ਹੋਈਆਂ ਨੇ ਮੇਰੀਆਂ ਸਬਜ਼ੀਆਂ ਤੇ ਇਹਨੂੰ ਜ਼ਿਆਦਾ ਸੇਕ ਨਾਲ ਇਹ ਹਾਲ ਆ। ਤੇ ਪੱਤੇ ਪੀਲੇ ਹੋਣ ਦਾ ਕਾਰਨ ਵੀ ਇਹੀ ਹੁੰਦਾ ਜੀ ਕਿ ਇਹ ਪੱਤਿਆਂ ਦੀ ਲਾਈਫ ਪੂਰੀ ਹੋ ਚੁੱਕੀ ਆ ਔਰ ਇਹ ਬੇਲ ਪਹਿਲਾਂ ਤੋਂ ਆਈ ਹੋਈ ਆ ਇਹਦੇ ਵਿੱਚ। ਕਹਿਣ ਦਾ ਮਤਲਬ ਇਹ ਆ ਪਹਿਲਾਂ ਤੋਂ ਜਦੋਂ ਮੈਂ ਬੇਲ ਲੈ ਕੇ ਆਈ ਸੀ ਉਸ ਟਾਈਮ ਦੀ ਟਾਹਣੀ ਆ, ਇਸ ਲਈ ਇਹਦੀ ਲਾਈਫ ਪੂਰੀ ਹੋ ਚੁੱਕੀ ਆ। ਔਰ ਜਿਹੜੇ ਆ ਨਵੀਆਂ ਇਹਦੇ ਵਿੱਚ ਟਾਹਣੀਆਂ ਆ ਰਹੀਆਂ ਨੇ, ਆ ਦੇਖੋ, ਇਹਦੇ ਵੈਸੇ ਇੱਥੇ ਫਲਾਵਰਿੰਗ ਵੀ ਸ਼ੁਰੂ ਹੋ ਰਹੀ ਆ। ਹਾਂਜੀ, ਆ ਦੇਖੋ, ਇਹ ਨਵੀਆਂ ਟਾਹਣੀਆਂ ਆ ਰਹੀਆਂ, ਨਵੀਂ ਗਰੋਥ ਆ ਤੇ ਤੁਸੀਂ ਦੇਖ ਸਕਦੇ ਹੋ ਹੈਲਦੀ ਨੇ। ਔਰ ਇਹਨੂੰ ਕਵਰ ਕਰਨ ਲਈ ਮੈਂ ਆ ਦੁਪੱਟੇ ਦੀ ਵਰਤੋਂ ਕੀਤੀ ਹੋਈ ਆ। ਫਾਲਤੂ ਦੁਪੱਟਾ ਘਰ ਦੇ ਵਿੱਚ ਸੀ, ਚੁੰਨੀ। ਔਰ ਕਈ ਵਾਰ ਆਪਾਂ ਗ੍ਰੀਨ ਨੈਟ ਦੀ ਵਰਤੋਂ ਨਹੀਂ ਕਰ ਪਾਉਂਦੇ ਘਰ ਦੇ ਵਿੱਚ, ਤਾਂ ਤੁਸੀਂ ਵੇਸਟ ਕੱ ਵੇਸਟ ਚੁੰਨੀਆਂ ਆਪਣੇ ਘਰ ਹੁੰਦੀਆਂ ਹੀ ਨੇ, ਉਹਨਾਂ ਦੀ ਵਰਤੋਂ ਕਰਕੇ ਇਹਨਾਂ ਨੂੰ ਧੁੱਪ ਤੋਂ ਬਚਾ ਸਕਦੇ ਹੋ। ਔਰ ਬਾਕੀ ਇਹ ਬਿਲਕੁਲ ਹੈਲਦੀ ਪਲਾਂਟ ਹੈ। ਆਹ ਦੇਖੋ, ਕਿਉਂਕਿ ਆਹ ਜਿਹੜੇ ਮਿੱਟੀ ਦਾ ਮੈਂ ਰੱਖਿਆ ਹੋਇਆ ਡਰਮ, ਇਹਦੇ ਵਿੱਚ ਨਾ ਨਮੀ ਬਣੀ ਰਹਿੰਦੀ ਆ ਤੇ ਆਹ ਬੇਲ ਦੇਖੋ, ਨਮੀ ਵਾਲੀ ਜਗ੍ਹਾ ਤੇ ਇਹਨੇ ਆਪਣੇ ਲਈ ਜਗ੍ਹਾ ਬਣਾ ਲਈ ਔਰ ਦੇਖੋ ਹੈਲਦੀ ਨੇ ਸਾਰੇ, ਇਹਦੇ ਵਿੱਚ ਸਾਰੀ ਟਾਹਣੀ ਹੈਲਦੀ ਆ। ਔਰ ਇਸੀ ਤਰ੍ਹਾਂ ਆਪਾਂ ਦੂਸਰੀ ਬੇਲ ਦੀ ਗੱਲ ਕਰਾਂਗੇ। ਆਹ ਦੇਖੋ, ਮੈਂ ਗਰੋ ਬੈਗ ਦੇ ਵਿੱਚ ਲਗਾਈ ਆ ਔਰ ਉਹ ਵਾਲੀ ਬੈ ਆਹ ਵਾਲੀ ਬੇਲ ਮੈਂ ਵੱਡੇ ਗਮਲੇ ਦੇ ਵਿੱਚ ਲਗਾਈ ਆ ਤੇ ਉਹਦੀ ਗਰੋਥ ਵਧੀਆ ਹੈ। ਬਾਕੀ ਇਹੀ ਬੇਲਾਂ ਸਾਉਣ ਦੇ ਮਹੀਨੇ ਦੇ ਵਿੱਚ ਤੁਹਾਨੂੰ ਮੈਂ ਫੇਰ ਵੀਡੀਓ ਅਪਲੋਡ ਕਰਕੇ ਦਿਖਾਉਂਗੀ। ਇਹੀ ਬੇਲਾਂ ਨੇ ਹੈਲਦੀ ਹੋ ਜਾਣਾ, ਕਿਉਂਕਿ ਇਹ ਹਰ ਸਾਲ ਹੀ ਹੁੰਦਾ ਹੈ ਮੇਰੇ ਨਾਲ, ਤਾਂ ਬਾਕੀ ਸਭ ਨਾਲ ਹੀ ਹੁੰਦਾ ਜੀ। ਆਹ ਦੇਖੋ, ਇਹਦਾ ਵੀ ਆਟੋਮੈਟਿਕ ਇਦਾਂ ਹੀ ਕੰਮ ਹੋਇਆ। ਇਹ ਹੈਗੀ ਆ ਪਹਿਲਾਂ ਲਈ ਇਹਦੀ ਟਾਹਣੀ ਔਰ ਆਹ ਆ ਰਹੀ ਹੈ ਨਵੀਂ ਨਵੇਂ ਰੂਟਸ ਇਹਦੇ। ਤਾਂ ਫਰੈਂਡਸ, ਇਸ ਗੱਲ ਦਾ ਤੁਸੀਂ ਸਾਰੇ ਧਿਆਨ ਰੱਖਿਓ, ਅਗਰ ਤੁਹਾਡੇ ਬੇਲ ਦੇ ਪੱਤੇ ਸੁੱਕ ਰਹੇ ਨੇ ਤਾਂ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਕੰਧਾਂ ਤੋਂ ਸੇਕ ਵੀ ਬਹੁਤ ਨਿਕਲ ਰਿਹਾ ਔਰ ਧੁੱਪ ਦਾ ਗਰਮੀ ਦਾ ਟੈਂਪਰੇਚਰ ਵੀ ਉਣੰਜਾ ਪੰਜਾਹ ਡਿਗਰੀ ਹੈਗਾ। ਔਰ ਬਰਸਾਤ ਤੁਹਾਨੂੰ ਪਤਾ ਜੂਨ ਮਹੀਨਾ ਸ਼ੁਰੂ ਹੋ ਚੁੱਕਿਆ, ਜੂਨ ਮਹੀਨੇ ਦੀ ਹਾਂਜੀ ਅੱਜ ਇੱਕ ਤਰੀਕ ਹੈ ਔਰ ਇਸ ਕਰਕੇ ਤੁਸੀਂ ਹਿਸਾਬ ਲਾ ਲਓ ਜੂਨ ਦੇ ਵਿੱਚ ਤਾਂ ਗਰਮੀ ਬਹੁਤ ਹੈ, ਬਰਸਾਤਾਂ ਨਹੀਂ ਹੋ ਰਹੀਆਂ। ਜਦੋਂ ਬਰਸਾਤ ਹੋ ਗਈ ਤਾਂ ਇਹੀ ਬੂਟਿਆਂ ਨੇ ਹੈਲਦੀ ਹੋ ਜਾਣਾ। ਔਰ ਫਰੈਂਡਸ, ਅੱਜ ਮੈਂ ਤੁਹਾਡੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ ਇਹੀ ਮਕਸਦ ਸੀ ਕਿਉਂਕਿ ਮੇਰੇ ਕੁਝ ਫਰੈਂਡਸ ਨੇ, ਉਹਨਾਂ ਨੇ ਪੁੱਛਿਆ ਵੀ ਸੀ। ਔਰ ਫਰੈਂਡਸ, ਇਸ ਲਈ ਤੁਸੀਂ ਘਬਰਾਇਓ ਨਾ ਇਹ ਗੱਲ ਤੋਂ। ਮੇਨ ਤਾਂ ਬੂਟਿਆਂ ਦੀ ਜੜ ਹੈਲਦੀ ਹੋਣੀ ਚਾਹੀਦੀ ਆ, ਕਿਉਂਕਿ ਦੇਖੋ ਇਹਦੀ ਜੜ ਹੈਲਦੀ ਆ ਤਾਂ ਹੀ ਇਹ ਬੂਟਾ ਗਰੋ ਕਰ ਰਿਹਾ। ਇਹਦੀ ਜੜ ਨੂੰ ਕੋਈ ਪ੍ਰੋਬਲਮ ਨਹੀਂ, ਇਹ ਪਹਿਚਾਣ ਆ ਇਹਦੀ। ਸਿਰਫ ਪੱਤਿਆਂ ਨੂੰ ਤੇ ਟਾਹਣੀਆਂ ਨੂੰ ਪ੍ਰੋਬਲਮ ਆ ਰਹੀ ਹੈ। ਕਿਉਂ? ਕਿਉਂਕਿ ਇਹਨਾਂ ਦੀ ਕਈ ਸਟੈਮ ਜਿਹੜੀਆਂ ਟਾਹਣੀਆਂ ਨੇ ਉਹ ਪਹਿਲਾਂ ਤੋਂ ਨੇ, ਉਹਨਾਂ ਦੀ ਲਾਈਫ ਪੂਰੀ ਹੋ ਚੁੱਕੀ ਆ। ਔਰ ਇਹ ਜਿਹੜੀਆਂ ਨਵੀਆਂ ਨੇ ਇਹ ਤੁਸੀਂ ਦੇਖ ਹੀ ਸਕਦੇ ਹੋ, ਹਜੇ ਇਹਨਾਂ ਦੀ ਸਟਾਰਟਿੰਗ ਹੈ, ਇਹ ਹੁਣੇ ਆਈਆਂ ਨੇ ਤੇ ਇਹਦੇ ਵਿੱਚ ਦੇਖੋ ਫਲਾਵਰਿੰਗ ਵੀ ਸ਼ੁਰੂ ਹੋ ਰਹੀ ਆ। ਔਰ ਜਿਹੜੇ ਪੱਤੇ ਸੁੱਕ ਗਏ ਇਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਕਰਾਂਗੇ। ਤੇ ਇਸੇ ਤਰ੍ਹਾਂ ਮੇਰੇ ਕੋਲ ਦੂਸਰੀ ਸਾਈਡ ਵੀ ਬੇਲਾਂ ਨੇ ਤੇ ਆਪਾਂ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਤੇ ਮੈਂ ਨਾ ਚਲਦੇ ਚਲਦੇ ਇੱਕ ਮੈਸੇਜ ਸਾਰਿਆਂ ਨੂੰ ਦੇਣਾ ਚਾਹੂੰਗੀ, ਆਪਣੀ ਛੱਤ ਤੇ ਚਿੜੀਆਂ ਲਈ ਪਾਣੀ ਰੱਖੋ, ਪੰਛੀਆਂ ਲਈ, ਤੁਹਾਡਾ ਸਭ ਦਾ ਭਲਾ ਹੋਊਗਾ। ਔਰ ਦਾਣਾ ਜ਼ਰੂਰ ਰੱਖਿਆ ਕਰੋ ਫਰੈਂਡਸ। ਔਰ ਘਰ ਦੇ ਬਾਹਰ, ਅਸੀਂ ਘਰ ਦੇ ਬਾਹਰ ਵੀ ਵੈਸੇ ਪਾਣੀ ਰੱਖਿਆ ਹੋਇਆ, ਇੱਥੋਂ ਨਹੀਂ ਦਿਖਣਾ ਸ਼ਾਇਦ, ਤੇ ਕੋਸ਼ਿਸ਼ ਕਰੂੰਗੀ। ਹਾਂਜੀ, ਉਹ ਦੇਖੋ ਘਰ ਦੇ ਬਾਹਰ ਵੀ ਅਸੀਂ ਨੇ ਪਾਣੀ ਰੱਖਿਆ ਹੋਇਆ ਕਿਉਂਕਿ ਗਊਆਂ ਆਉਂਦੀਆਂ ਨੇ, ਕੁੱਤੇ ਵਗੈਰਾ ਆਉਂਦੇ ਨੇ, ਚਲੋ ਰੱਬ ਦੇ ਜੀ ਹੈ ਨਾ। ਤਾਂ ਇਹ ਮੈਸੇਜ ਦੇਣਾ ਮੇਰਾ ਹਰ ਵੀਡੀਓ 'ਚ ਮੈਂ ਜ਼ਰੂਰੀ ਸਮਝਦੀ ਹਾਂ, ਕਿਉਂਕਿ ਦੇਖੋ ਇਨਸਾਨੀਅਤ ਤਾਂ ਹੋਣੀ ਚਾਹੀਦੀ ਆ। ਬਾਕੀ ਫਰੈਂਡਸ ਚਲੋ ਆਪਾਂ ਆਪਣੇ ਟੌਪਿਕ 'ਤੇ ਵਾਪਸ ਆਉਂਦੇ ਹਾਂ। ਔਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਕੌਣ ਕੌਣ ਚਿੜੀਆਂ ਨੂੰ ਪਾਣੀ ਰੱਖਦਾ, ਗੇਟਾਂ ਦੇ ਬਾਹਰ ਪਾਣੀ ਰੱਖਦਾ ਔਰ ਖਾਣਾ ਰੱਖਦਾ ਇਹਨਾਂ ਨੂੰ, ਜ਼ਰੂਰ ਦੱਸਿਓ। ਬਾਕੀ ਫਰੈਂਡਸ ਆਹ ਦੇਖੋ ਮੇਰੇ ਕੋਲ ਇਹ ਵੀ ਬੇਲ ਦਾ ਸੇਮ ਹੀ ਆ। ਗਰੋ ਬੈਗ ਦੇਖ ਲਓ ਤੁਸੀਂ, ਮੇਰੇ ਕੋਲ ਉਹੀ ਦਸ ਬਾਰਾਂ ਇੰਚ ਦਾ ਗਰੋ ਬੈਗ ਹੈ ਲੰਬਾਈ 'ਚ। ਲੰਬਾਈ ਤਾਂ ਆਪਣੇ 'ਤੇ ਡਿਪੈਂਡ ਕਰਦੀ ਆ, ਜਦੋਂ ਇਹਨੂੰ ਫੋਲਡ ਕਰਨਾ ਉੱਪਰ ਨੂੰ ਥੋੜ੍ਹਾ ਜਿਹਾ ਵੱਧ ਰੱਖ ਲਓ, ਲੰਬਾਈ ਉਨੀ ਜ਼ਿਆਦਾ ਹੋ ਜੂ। ਵੈਸੇ ਲੰਬਾਈ ਵੱਧ ਹੀ ਰੱਖਿਆ ਕਰੋ। ਅਤੇ ਜਦੋਂ ਇਹ ਬੇਲਾਂ ਦਾ ਸੀਜ਼ਨ ਚਲਿਆ ਜਾਊਗਾ ਉਸ ਟਾਈਮ ਮੈਂ ਇਹਨਾਂ ਗਰੋ ਬੈਗ ਨੂੰ ਵੱਡਾ ਹੋਰ ਕਰ ਦੇਣਾ, ਉੱਪਰ ਨੂੰ ਇਹਦਾ ਜਿਹੜਾ ਇਹ ਹਿੱਸਾ ਖਿੱਚ ਦੇਣਾ ਔਰ ਗਰੋ ਬੈਗ ਆਪਣੇ ਆਪ ਹੀ ਉੱਪਰ ਨੂੰ ਲੰਬਾ ਹੋ ਜਾਊਗਾ। ਅਤੇ ਵੈਸੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਦਸ ਬਾਰਾਂ ਇੰਚ ਦਾ ਗਰੋ ਬੈਗ ਲੰਬਾਈ 'ਚ ਬਣ ਚੁੱਕਿਆ ਅਤੇ ਬੇਲ ਬਿਲਕੁਲ ਹੈਲਦੀ ਆ। ਪ੍ਰੋਬਲਮ ਕੀ ਆ ਰਹੀ ਆ? ਟੈਂਪਰੇਚਰ ਇਹ ਗਰਮੀ ਦਾ ਇੰਨਾ ਜ਼ਿਆਦਾ ਏ ਕਿ ਪਲਾਂਟਸ ਵੀ ਕੀ ਕਰਨ। ਤਾਂ ਫਰੈਂਡਸ ਚਾਹੇ ਸਬਜ਼ੀਆਂ ਨੇ, ਚਾਹੇ ਤੁਹਾਡੇ ਫੁੱਲ ਬੂਟਿਆਂ ਦੇ ਪਲਾਂਟਸ ਨੇ, ਚਾਹੇ ਇੰਡੋਰ ਪਲਾਂਟ ਨੇ, ਉਹਨਾਂ ਨੂੰ ਪ੍ਰੋਬਲਮ ਇਹੀ ਆ ਕਿ ਉਹ ਜ਼ਿਆਦਾ ਗਰਮੀ ਸੇਕ ਨਹੀਂ ਝੱਲ ਸਕਦੇ। ਪਰ ਜਿਹੜੇ ਇੰਡੋਰ ਪਲਾਂਟ ਨੇ ਉਹਨਾਂ ਦਾ ਪ੍ਰੋਸੈਸ ਥੋੜ੍ਹਾ ਅਲੱਗ ਹੁੰਦਾ, ਉਹਨਾਂ ਬਹੁਤ ਘੱਟ ਧੁੱਪ ਦੀ ਲੋੜ ਹੈ, ਧੁੱਪ ਦੀ ਲੋੜ ਹੀ ਨਹੀਂ ਵੈਸੇ ਹਜੇ ਉਹਨਾਂ ਨੂੰ। ਉਹਨਾਂ ਦੀ ਗੱਲ ਆਪਾਂ ਫੇਰ ਕਰਾਂਗੇ, ਟੋਪਿਕ ਨੂੰ ਬਾਅਦ ਲਈ ਰੱਖਦੇ ਹਾਂ ਆਪਾਂ। ਫਿਲਹਾਲ ਆਪਾਂ ਬੇਲਾਂ ਦੀ ਗੱਲ ਕਰਦੇ ਹਾਂ ਜੋ ਹਰ ਟਾਈਮ ਧੁੱਪ ਦੇ ਵਿੱਚ ਹੀ ਰਹਿੰਦੀਆਂ ਨੇ। ਔਰ ਇੱਥੇ ਕੋਈ ਅਸੀਂ ਗ੍ਰੀਨ ਨੈੱਟ ਦੀ ਵਰਤੋਂ ਨਹੀਂ ਕੀਤੀ ਹੋਈ, ਤੁਸੀਂ ਦੇਖ ਸਕਦੇ ਹੋ।
ਔਰ ਸਿਰਫ ਮੈਂ ਦੋ ਤਿੰਨ ਦੁਪੱਟੇ ਲਗਾ ਕੇ ਹੀ ਇਹਨਾਂ ਨੂੰ ਪ੍ਰੋਟੈਕਟ ਕੀਤਾ ਹੋਇਆ, ਬਚਾਇਆ ਹੋਇਆ ਗਰਮੀ ਤੋਂ। ਚਲੋ ਫੇਰ ਵੀ ਇਹ ਵਧੀਆ ਮੈਨੇਜ ਕਰ ਰਹੀਆਂ ਨੇ ਬੇਲਾਂ। ਤੇ ਬਾਕੀ ਇਹਦੇ ਵਿੱਚ ਵੀ ਨਵੀਆਂ ਟਾਹਣੀਆਂ ਆ ਚੁੱਕੀਆਂ ਨੇ ਤੇ ਪੁਰਾਣੀਆਂ ਦੇਖੋ, ਆਹ ਦੇਖੋ ਕੰਧ ਨਾਲ ਲੱਗ ਲੱਗ ਕੇ, ਮਤਲਬ ਸੀਮਿੰਟ ਨਾਲ ਲੱਗ ਲੱਗ ਕੇ ਸੁੱਕ ਚੁੱਕੀਆਂ ਨੇ। ਔਰ ਆਪਾਂ ਨੂੰ ਪਤਾ ਹੀ ਹੈ ਫਰੈਂਡਸ, ਪੱਕੇ ਫਰਸ਼ ਹੁੰਦੇ ਨੇ ਜਿਹੜੇ, ਪੱਕੀਆਂ ਕੰਧਾਂ, ਇਹਨਾਂ 'ਚੋਂ ਸੇਕ ਬਹੁਤ ਨਿਕਲਦਾ ਏ। ਖਾਸ ਕਰ ਇਨਸਾਨਾਂ ਦੀ ਹਾਲਤ ਬੁਰੀ ਹੋ ਚੁੱਕੀ ਹੈ, ਤਾਂ ਫੇਰ ਵਿਚਾਰੇ ਬੇਜ਼ੁਬਾਨ ਸਾਡੇ ਪਲਾਂਟਸ ਨੇ। ਤੇ ਇਹਦਾ ਵੀ ਸੇਮ ਹੀ ਹਾਲ ਆ। ਰਾਤ ਤੇ ਇਹਨਾਂ ਨੂੰ ਪਾਣੀ ਦਿੱਤਾ ਸੀ ਤੇ ਹਜੇ ਨਮੀ ਬਣੀ ਹੋਈ ਆ। ਆਹ ਦੇਖੋ ਫਰੈਂਡਸ, ਇਹ ਤਾਂ ਚਲੋ ਹੋ ਗਈ ਆਪਣੀ ਕੱਦੂ ਦੇ ਬੇਲ ਦੀ ਗੱਲ, ਜਿਹਨੂੰ ਆਪਾਂ ਕੱਦੂ, ਘਈਆ ਹਰ ਹਰ ਜਗ੍ਹਾ ਅਲੱਗ-ਅਲੱਗ ਤਰੀਕੇ ਨਾਲ ਬੁਲਾਇਆ ਜਾਂਦਾ। ਤੇ ਆਹ ਬੇਲ ਵੀ ਸੁੱਕ ਚੁੱਕੀ ਆ, ਇਹਦਾ ਅੱਜ ਆਪਾਂ ਥੋੜ੍ਹਾ ਟਰੀਟਮੈਂਟ ਕਰਦੇ ਹਾਂ, ਇਲਾਜ ਕਰਦੇ ਹਾਂ। ਤੇ ਅੱਜ ਮੈਂ ਆਪਣੇ ਹਸਬੈਂਡ, ਆਪਣੇ ਘਰ ਵਾਲਾ ਜੀ ਦੀ ਮਦਦ ਲਵਾਂਗੀ ਤੇ ਮੈਂ ਬੁਲਾਉਂਦੀ ਹਾਂ ਉਹਨਾਂ ਨੂੰ। ਮੋਟੂ ਆਇਓ, ਪਹਿਲਾਂ ਇੱਧਰੋਂ ਹੀ ਸ਼ੁਰੂ ਕਰ ਦਿੰਦੇ ਹਾਂ ਆਪਾਂ। ਆਪਾਂ ਦੇਖਿਓ ਜਿਹੜੇ ਇਹਦੇ ਵਿੱਚ ਐਕਸਟਰਾ ਕੱਟਣੀਆਂ ਨੇ, ਇੱਕ ਤਾਂ ਹੋ ਗਈ ਨਾ ਇਹ ਵਾਲੀ ਐਕਸਟਰਾ, ਤਾਂ ਥੋੜ੍ਹੇ ਫਰਕ ਨਾਲ ਹੀ ਕੱਟਿਓ। ਤੁਹਾਡੇ ਕੋਲ ਕੈਂਚੀ ਹੈਗੀ ਉਹਦੀ ਮਦਦ ਨਾਲ ਕੱਟ ਦਿਓ, ਚਾਕੂ ਹੈਗਾ ਉਹਦੀ ਮਦਦ ਨਾਲ ਇਹਨਾਂ ਨੂੰ ਅਲੱਗ ਕਰ ਦਿਓ, ਜਾਂ ਫਿਰ ਇੱਦਾਂ ਹੀ ਹੱਥਾਂ ਦੀ ਮਦਦ ਨਾਲ ਇਹਨਾਂ ਨੂੰ ਅਲੱਗ ਕਰ ਦਿਓ। ਅਗਰ ਪੱਤਿਆਂ ਨੂੰ ਕੋਈ ਬਿਮਾਰੀ ਹੈ ਫੇਰ ਨਾ ਤੁਸੀਂ ਵਿੱਚ ਸਿੱਟਿਓ। ਮੈਂ ਤਾਂ ਇਹਨੂੰ ਮਲਚਿੰਗ ਕਰ ਦਿੰਦੀ ਹੁੰਦੀ ਹਾਂ ਜਿਹੜੇ ਸੁੱਕੇ ਪੱਤੇ ਨੇ, ਕਿਉਂਕਿ ਮਲਚਿੰਗ ਲਈ ਹਮੇਸ਼ਾ ਸੁੱਕੇ ਪੱਤਿਆਂ ਦੀ ਹੀ ਵਰਤੋਂ ਹੁੰਦੀ ਹੈ ਜੀ। ਕਦੇ ਵੀ ਕੋਈ ਗਿੱਲੀ ਚੀਜ਼ ਨਾ ਵਰਤਿਓ, ਇਹ ਮੈਂ ਤੁਹਾਨੂੰ ਦੱਸ ਦਵਾਂ, ਫੰਗਸ ਹੋਣ ਦਾ ਡਰ ਹੁੰਦਾ। ਤਾਂ ਸੁੱਕੇ ਪੱਤੇ ਨਾ ਅਸੀਂ ਵਿੱਚ ਹੀ ਸਿੱਟ ਦਿੰਦੇ ਹਾਂ, ਵਿੱਚ ਹੀ ਐਡ ਕਰ ਦਿਓ ਮੋਟੂ ਮਿੱਟੀ ਦੇ, ਕਿਉਂਕਿ ਇੱਦਾਂ ਮਲਚਿੰਗ ਵੀ ਹੋ ਜੂਗੀ ਔਰ ਸਾਡੀ ਬੇਲ ਨੂੰ ਵੀ ਥੋੜ੍ਹਾ ਜਿਹਾ ਸਾਫ਼ ਸਫਾਈ ਸਾਡੀ ਬੇਲ ਦੀ ਵੀ ਹੋ ਜੂਗੀ। ਪਰ ਨਾ ਜਿਹੜੇ ਤੁਸੀਂ ਇਹ ਕਟਿੰਗ ਕਰਨੀ ਬਚਾ ਕੇ ਕਰਿਓ, ਬਿਲਕੁਲ ਟਾਹਣੀ ਦੇ ਨਾਲ ਕਟਿੰਗ ਨਾ ਕਰਿਓ, ਠੀਕ ਹੈ। ਜਿਹੜੀ ਇਹ ਸਟੈਂਪ ਹੈ ਇਹਦੇ ਨਾਲ ਕਟਿੰਗ ਨਹੀਂ ਕਰਨੀ, ਅੱਧੇ ਜਾਂ ਇੱਕ ਇੰਚ ਦਾ ਫਾਸਲਾ ਰੱਖਣਾ ਹੈ, ਕਿਉਂਕਿ ਫਿਰ ਪਤਾ ਕੀ ਹੈ, ਕਈ ਵਾਰ ਬੇਲ ਵੀ ਨਾਲ ਨਾਲ ਸੁੱਕਣ ਲੱਗ ਜਾਂਦੀ ਹੈ, ਇਸ ਲਈ ਕਟਿੰਗ ਵੀ ਧਿਆਨ ਨਾਲ ਕਰਿਓ। ਇਹ ਉਹ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ ਜੋ ਮੇਰੇ ਨਾਲ ਹੋਇਆ। ਇੱਕ ਵਾਰ ਮੈਂ ਕਟਿੰਗ ਕਰਤੀ ਸੀ, ਉਹ ਸਟੈਂਪ ਸੁੱਕਣ ਲੱਗ ਗਈ ਸੀ, ਤਾਂ ਥੋੜ੍ਹਾ ਦੂਰ ਰੱਖ ਕੇ ਆਪਾਂ ਨੇ ਇਹਨਾਂ ਦੀ ਕਟਿੰਗ ਕਰਨੀ ਆ ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਅਲੱਗ ਕਰ ਦਾਂਗੇ। ਬਾਕੀ ਖਾਸ ਕਰ ਬੇਲਾਂ ਦੀ ਬੇਲਾਂ ਦੀਆਂ ਜੜ੍ਹਾਂ ਹੈਲਦੀ ਹੋਣੀਆਂ ਚਾਹੀਦੀਆਂ ਨੇ।
ਕਿਉਂਕਿ ਜਦੋਂ ਸੀਜ਼ਨ ਆਉਣਾ ਬਰਸਾਤਾਂ ਦਾ, ਸਭ ਠੀਕ ਹੋ ਜਾਣਾ, ਘਬਰਾਉਣ ਦੀ ਜ਼ਰੂਰਤ ਨਹੀਂ ਦੋਸਤੋ, ਇਹ ਤਾਂ ਚੱਲਦਾ ਹੀ ਰਹਿੰਦਾ ਏ। ਇਨਸਾਨ ਵੀ ਗਰਮੀ ਦੇ ਵਿੱਚ ਕਿੰਨੇ ਬਿਮਾਰ ਹੋ ਰਹੇ ਨੇ। ਅਤੇ ਕੁਛ ਕੁ ਬੇਲਾਂ ਨਾ ਲਿਪਟੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਮੈਂ ਨਹੀਂ ਅਲੱਗ ਕਰੂੰਗੀ, ਕਿਉਂਕਿ ਇਹ ਹੁੰਦਾ ਕਿ ਨੁਕਸਾਨ ਵੀ ਨਾ ਹੋਵੇ, ਹੈ ਨਾ। ਕਈ ਵਾਰ ਆਪਾਂ ਬੇਲ ਸੁੱਕੀ ਨੂੰ ਅਲੱਗ ਕਰਨ ਦੇ ਚੱਕਰ 'ਚ ਜਿਹੜੀ ਬੇਲ ਹੈਲਦੀ ਆ ਉਹਨੂੰ ਵੀ ਨੁਕਸਾਨ ਕਰ ਲਈਏ। ਤਾਂ ਇੰਨੀ ਵੀ ਕੋਈ ਟੈਨਸ਼ਨ ਲੈ ਕੇ ਨਾ ਕੰਮ ਕਰਿਓ ਪਲੀਜ਼। ਤਾਂ ਜਿੰਨਾ ਕੁ ਹੈਗਾ ਤੁਸੀਂ ਉਹ ਹਿਸਾਬ ਨਾਲ ਇਹਨਾਂ ਨੂੰ ਪੱਤਿਆਂ ਨੂੰ ਅਲੱਗ ਕਰ ਦਿਓ ਜੋ ਆਸਾਨੀ ਨਾਲ ਹੋ ਰਹੇ ਨੇ। ਜੋ ਨਹੀਂ ਹੋ ਰਿਹਾ ਕੋਈ ਗੱਲ ਨਹੀਂ, ਛੱਡ ਦਿਓ। ਅਤੇ ਆਪਾਂ ਹੁਣ ਇਹ ਬੇਲ ਹੋ ਚੁੱਕੀ ਆ ਅਤੇ ਬਹੁਤ ਇੰਨੀ ਕੁ। ਬਾਕੀ ਦੇਖੋ ਆਪਾਂ ਮਲਚਿੰਗ ਵੀ ਇਹਦੀ ਨਾਲ ਦੀ ਨਾਲ ਕਰਤੀ, ਠੀਕ ਹੈ, ਕਿਉਂਕਿ ਇਹ ਹੁੰਦਾ ਕਈ ਵਾਰ ਆਪਾਂ ਸਪੈਸ਼ਲ ਮਲਚਿੰਗ ਕਰਨੀ ਪੈਂਦੀ ਆ। ਔਰ ਮੇਰ ਮੈਂ ਤਾਂ ਜਦੋਂ ਬੂਟਿਆਂ ਦੀ ਸਾਫ਼ ਸਫਾਈ ਕਰਨੀ ਹੁੰਦੀ ਇੱਦਾਂ ਹੀ ਮਲਚਿੰਗ ਸੁੱਕੇ ਪੱਤਿਆਂ ਨਾਲ ਕਰ ਦਿੰਦੀ ਹਾਂ। ਬਾਕੀ ਚਲੋ ਕਈ ਪੱ ਕਈ ਬੂਟਿਆਂ ਦੇ ਵਿੱਚ ਪੱਤੇ ਸੁੱਕੇ ਉਤਰਦੇ ਵੀ ਨਹੀਂ, ਤਾਂ ਆਪਾਂ ਨੂੰ ਉਹਨਾਂ ਦੀ ਮਲਚਿੰਗ ਅਲੱਗ ਤੋਂ ਵੀ ਕਰਨੀ ਪੈਂਦੀ ਆ। ਅਤੇ ਇਸੇ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ। ਇਹਦੀਆਂ ਦੋ ਸਟੈਂਪਾਂ ਸੀ, ਦੇਖੋ ਆਹ ਇੱਕ ਤਾਂ ਸੁੱਕ ਚੁੱਕੀ ਆ ਔਰ ਦੂਸਰੀ ਹੈਗੀ ਆ ਅਤੇ ਆਹ ਤੀਸਰੀ ਵੀ ਹੈਗੀ ਆ, ਤਾਂ ਇਹਨੂੰ ਵੀ ਆਪਾਂ ਇੱਦਾਂ ਹੀ ਕਰਾਂਗੇ। ਹਾਂ, ਥੋੜ੍ਹਾ ਦੂਰ ਰੱਖ ਕੇ ਹੈ ਨਾ। ਹੂੰ ਜੇ ਅਲੱਗ ਇੱਥੋਂ ਕੱਟ ਹੀ ਦਿਓ, ਬੇਸ਼ੱਕ ਲਟਕੀ ਜਾਣ ਦਿਓ ਇਹਨੂੰ ਨਾਲ, ਇੱਥੋਂ ਅਲੱਗ ਹੀ ਕਰ ਦਿਓ। ਤਾਂ ਇਹਨੂੰ ਅਸੀਂ ਨਹੀਂ ਕੱਟ ਕੇ ਸੁੱਟਾਂਗੇ, ਕਿਉਂਕਿ ਨਾ ਦੂਜੀ ਬੇਲ ਨੇ ਸਪੋਰਟ ਲਿੱਤੀ ਹੋਈ ਆ ਸੁੱਕੀ ਹੋਈ ਬੇਲ ਦੀ, ਤਾਂ ਇਹਨੂੰ ਕੱਟ ਕੇ ਸਿਰਫ ਬੇਲ ਤੋਂ ਅਲੱਗ ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ ਵਿੱਚੇ। ਇਹਦੇ ਨਾਲ ਸਪੋਰਟ ਕਾਹਨੂੰ ਖਰਾਬ ਕਰਨੀ ਹੈ ਦੂਜੀ ਬੇਲ ਦੀ। ਅਤੇ ਜਿਹੜੇ ਪੱਤੇ ਨੇ, ਜਿਹੜੀ ਬੇਲ ਆਪਾਂ ਨੇ ਹੈ ਰੱਖਣੀ ਆ ਬੂਟੇ ਨਾਲ, ਉਹਦੇ ਪੱਤੇ ਜ਼ਰੂਰ ਆਪਾਂ ਸੁੱਕੇ ਅਲੱਗ ਕਰਕੇ ਮਲਚਿੰਗ ਕਰ ਦਿੰਦੇ ਹਾਂ, ਕਿਉਂਕਿ ਇਹ ਆ ਫਿਰ ਬੂਟੇ ਦੀ ਐਨਰਜੀ ਬਚ ਜਾਂਦੀ ਹੈ ਜੀ। ਦੇਖੋ ਕਿਉਂਕਿ ਆਪਾਂ ਖਾਦ ਪਾਣੀ ਦਿੰਦੇ ਹਾਂ, ਤਾਂ ਕਰਕੇ ਬੂਟਾ ਆਪਣੀ ਫਰੂਟਿੰਗ ਵੱਲ ਧਿਆਨ ਦਊਗਾ ਨਾ। ਤਾਂ ਇਸ ਲਈ ਜਿਨ੍ਹਾਂ ਦੀ ਆਪਾਂ ਵਰਤੋਂ ਨਹੀਂ ਕਰਨੀ ਸਟੈਂਪ ਦੀ, ਉਹਨੂੰ ਕੱਟ ਕੇ ਅਲੱਗ ਕਰ ਦਿਓ, ਬੇਸ਼ੱਕ ਛੱਡ ਦਿਓ ਨਾਲ ਹੀ ਲਟਕੀ ਜਾਣ ਦਿਓ। ਆਹ ਦੇਖੋ ਇਹਨੇ ਕਾਫੀ ਖਿਲਾਰਾ ਪਾਇਆ, ਬਹੁ ਬਹੁਤ ਸਪੋਰਟ ਲਈ ਹੋਈ ਆ, ਅਤੇ ਰਹਿਣ ਦਿਓ, ਅਲੱਗ ਨਾ ਕਰਿਓ, ਹੈ ਨਾ। ਆਹ ਦੇਖੋ ਕਿਉਂਕਿ ਆਹ ਸੁੱਕੀ ਬੇਲ ਨਾ ਆਹ ਧਾਗੇ ਦੇ ਨਾਲ ਲਟਕੀ ਹੋਈ ਆ। ਬੇਲਾਂ ਨੂੰ ਜੀ ਧਾ ਸਪੋਰਟ ਜ਼ਰੂਰ ਬੰਨਿਓ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਮੇਰੇ ਕੋਲ ਆਹ ਧਾਗਾ ਸੀ। ਕਈ ਵਾਰ ਨਾ ਆਪਾਂ ਘਰੇ ਰੱਸੀਆਂ ਵੀ ਤਿਆਰ ਕਰ ਲੈਂਦੇ ਵੇਸਟ ਕੱਪੜਿਆਂ ਤੋਂ, ਤਾਂ ਗਿੱਲੇ ਪੱਤੇ ਨਾਲ, ਗਿੱਲੇ ਪੱਤੇ ਇੱਧਰ ਹੀ ਸਿੱਟ ਦਿਓ, ਇਹ ਖਾ ਇਹ 'ਚ ਸਿੱਟ ਦਿਓ ਮਿੱਟੀ 'ਚ। ਔਰ ਅਗਰ ਕਿਸੇ ਪੱਤੇ ਨੂੰ ਬਿਮਾਰੀ ਹੈ ਤਾਂ ਉਹਨੂੰ ਬਿਲਕੁਲ ਵੀ ਵਿੱਚ ਨਾ ਰੱਖਿਓ ਇਹਦੇ। ਅਤੇ ਬਾਕੀ ਮੈਂ ਇਹ ਕਹਿ ਰਹੀ ਸੀ, ਜਿਹੜੇ ਆ ਧਾਗੇ ਨੇ ਮੇਰੇ ਕੋਲ ਤਾਂ ਵੈਸੇ ਇੱਧਰੋਂ ਉੱਧਰੋਂ ਮਿਲ ਹੀ ਗਏ ਸੀ ਮੈਨੂੰ, ਅਤੇ ਆਹ ਦੇਖੋ ਆਪਾਂ ਅਲੱਗ ਕਰਤੀ। ਔਰ ਮੈਂ ਇਹ ਗੱਲ ਕਹਿ ਰਹੀ ਸੀ, ਘਰੇ ਆਪਣੇ ਵੇਸਟ ਕੱਪੜੇ ਹੁੰਦੇ ਨੇ, ਮੇਰੇ ਭੈਣ, ਕਈ ਭੈਣਾਂ ਨੂੰ ਬਹੁਤ ਨੌਲੇਜ ਇਸ ਗੱਲ ਦੀ। ਅਤੇ ਮੈਂ ਤਾਂ ਨਾ ਘਰ ਤੋਂ ਹੀ ਵੇਸਟ ਕੱਪੜਿਆਂ ਤੋਂ ਰੱਸੀਆਂ ਤਿਆਰ ਕਰਦੀ ਹਾਂ ਅਤੇ ਮੇਰੇ ਕੋਲ ਇਹ ਧਾਗੇ ਪਏ ਸੀ ਤਾਂ ਮੈਂ ਵਰਤ ਲਏ, ਨਹੀਂ ਤਾਂ ਜਿਹੜੀ ਆਪਾਂ ਘਰੇ ਰੱਸੀਆਂ ਨੇ ਉਹਨਾਂ ਦੀ ਵਰਤੋਂ ਕਰਕੇ ਇਹਨਾਂ ਨੂੰ ਸਪੋਰਟਾਂ ਬੰਨ੍ਹ ਸਕਦੇ ਹਾਂ, ਕਿਉਂਕਿ ਦੇਖੋ ਹਰ ਸੀਜ਼ਨ 'ਚ ਲੋੜ ਪੈਣੀ ਆ, ਗਰਮੀ ਤਾਂ ਹਰ ਸਾਲ ਹੀ ਆਉਂਦੀ ਆ ਔਰ ਇਹ ਧਾਗੇ ਜ਼ਿਆਦਾ ਟਾਈਮ ਨਹੀਂ ਰਹਿੰਦੇ, ਧੁੱਪ ਨਾਲ ਸੇਕ ਨਾਲ ਇਹ ਟੁੱਟ ਜਾਂਦੇ ਨੇ ਜਲਦੀ, ਠੀਕ ਹੈ। ਅਤੇ ਉਹ ਜਿਹੜੀ ਰੱਸੀਆਂ ਨੇ ਉਹ ਆਪਾਂ ਦੁਬਾਰਾ ਵੀ ਵਰਤ ਸਕਦੇ ਹਾਂ, ਮੇਰੇ ਕੋਲ ਹੈਗੀਆਂ ਨੇ, ਕਿਉਂਕਿ ਜਦੋਂ ਮੈਂ ਅਮਰੂਦ ਦਾ ਬੂਟਾ ਨਾ ਬੀਜਾਂ ਤੋਂ ਤਿਆਰ ਕੀਤਾ ਸੀ ਉਸ ਟਾਈਮ ਉਹਨੂੰ ਸਪੋਰਟ ਦੀ ਬਹੁਤ ਲੋੜ ਪੈਂਦੀ, ਬੰਨ੍ਹਣਾ ਪੈਂਦਾ ਸੀ, ਅਤੇ ਉਹ ਅੱਜ ਵੀ ਰੱਸੀਆਂ ਮੇਰੇ ਕੋਲ ਹੈਗੀਆਂ ਨੇ। ਅਤੇ ਇਹਨੂੰ ਵੀ ਆਪਾਂ ਨੇ ਕਵਰ ਕੀਤਾ ਹੋਇਆ ਸੀ ਇਹਦੇ ਨਾਲ ਆਪਣਾ ਬਰਾਊਨ ਨੈੱਟ, ਔਰ ਇੱਧਰ ਵਾਲੀ ਬੇਲ ਨੂੰ ਆਪਾਂ ਨੇ ਔਰੇਂਜ ਨੈੱਟ ਦਿੱਤਾ ਅਤੇ ਇਸ ਤਰ੍ਹਾਂ ਆਪਾਂ ਕੀਤਾ ਹੋਇਆ। ਅਤੇ ਬਾਕੀ ਬੇਲਾਂ ਵੀ ਆਪਾਂ ਇੱਦਾਂ ਹੀ ਕਰ ਦਈਏ। ਆ ਦੇਖਿਓ ਇੱਧਰ ਇਹਨਾਂ ਨੂੰ ਵੀ ਕਰਨਾ ਜੀ। ਅਤੇ ਆਹ ਤਾਂ ਵਿਚਾਰੀ ਇਹਨਾਂ ਕੱਸ, ਕਿਉਂਕਿ ਹਵਾ ਬਹੁਤ ਚੱਲੀ ਹੈ ਜੀ, ਹਨੇਰੀਆਂ ਬਹੁਤ ਆਈਆਂ ਨੇ ਮਈ ਮਹੀਨੇ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅਤੇ ਬਹੁਤ ਭੈਣ ਭਰਾਵਾਂ ਦੇ ਬੂਟਿਆਂ ਦਾ ਨੁਕਸਾਨ ਹੋਇਆ। ਜਿਹੜੀ ਲਟਕਦੀ ਆ ਰਹਿਣ ਦਿਓ, ਨੀਚੋਂ ਹੀ ਕੱਟ ਕੇ ਕਨੈਕਸ਼ਨ ਜਿਹਾ ਅਲੱਗ ਕਰ ਦਿਓ, ਰਹਿਣ ਦਿਓ, ਰਹਿਣ ਦਿਓ, ਉਹਨੇ ਪਕੜ ਫੜੀ ਹੋਈ ਆ। ਬਸ ਜਿੱਥੇ ਇਹਦਾ ਜੋੜ ਹੈ, ਆਪਾਂ ਬਿਜਲੀ ਵਾਲੇ ਭਾਸ਼ਾ 'ਚ ਗੱਲ ਕਰੀਏ, ਜਿੱਥੇ ਇਹਦਾ ਜੋੜ ਆ ਉਹਨੂੰ ਅਲੱਗ ਕਰ ਦਿਓ ਅਤੇ ਲਟਕੀ ਜਾਣ ਦਿਓ, ਹੈ ਨਾ। ਅਤੇ ਸੁੱਕੇ ਪੱਤੇ ਆਪਾਂ ਅਲੱਗ ਕਰ ਦਿੰਦੇ ਹਾਂ। ਇਹਦੀ ਇਹ ਛਟਾਈ, ਛਟਾਈ ਕਹਿੰਦੇ ਨੇ, ਕੀ ਕਹਿੰਦੇ ਨੇ, ਜਿਵੇਂ ਆਪਾਂ ਬੂਟਿਆਂ ਨੂੰ ਕਹਿੰਦੇ ਹਾਂ ਸਾਂਗ ਸੰਘਈਆ ਕਰਨਾ ਜ਼ਰੂਰੀ ਆ, ਸਾਂਗਣਾ ਜ਼ਰੂਰੀ ਹੁੰਦਾ, ਤਾਂ ਉਹ ਕੰਮ ਇਹਨਾਂ ਨਾਲ ਹੈ। ਤਾਂ ਜ਼ਿਆਦਾ ਨਹੀਂ ਮੈਂ ਕਰੂੰਗੀ, ਥੋੜ੍ਹਾ ਬਹੁਤ ਕਰੂੰਗੀ। ਇਹਦੇ ਨਾਲ ਇਹ ਵੀ ਨਹੀਂ ਹੈਗਾ ਕਿ ਜੜ ਜੁੜ ਹਿੱਲ ਜਾਵੇ ਬੂਟੇ ਦੀ। ਜੜ ਨੂੰ ਯਾਦ ਧਿਆਨ ਰੱਖਿਓ ਕਿ ਪ੍ਰੈਸ ਨਾ ਕਰਿਓ ਬਾਲਾ, ਕਿਤੇ ਜੜ ਨੂੰ ਹਵਾ ਲੱਗ ਜੇ ਔਰ ਤੁਹਾਡੀ ਮਿਹਨਤ 'ਤੇ ਪਾਣੀ ਫਿਰ ਜੇ। ਤਾਂ ਬਸ ਫਰੈਂਡਸ, ਮੈਂ ਤੁਹਾਡੇ ਨਾਲ ਕੁਛ ਗੱਲਾਂ ਹੋਰ ਨੇ, ਅਤੇ ਬਣੇ ਰਹੋ ਵੀਡੀਓ 'ਚ ਆਖਰ ਤੱਕ, ਕਿਉਂਕਿ ਕਈ ਵਾਰ ਇਹ ਹੁੰਦਾ ਆਪਾਂ ਵੀਡੀਓ ਜਲਦੀ ਦੇਖਣ ਦੇ ਚੱਕਰ 'ਚ ਜ਼ਰੂਰੀ ਗੱਲਾਂ ਛੱਡ ਦਿੰਦੇ ਹਾਂ, ਅਤੇ ਹਰ ਗੱਲ ਸਟੈਪ ਬਾਏ ਸਟੈਪ ਹੀ ਕੀਤੀ ਜਾਂਦੀ ਆ। ਤਾਂ ਤੁਸੀਂ ਜ਼ਰੂਰ ਰੁਕਿਓ ਮੇਰੇ ਨਾਲ ਐਂਡ ਤੱਕ ਵੀਡੀਓ ਦੇ ਵਿੱਚ। ਔਰ ਆਹ ਦੇਖੋ ਬੇਲ, ਇਹ ਵੀ ਨਵੇਂ ਇਹਦੀ ਸਟੈਂਪ ਆ ਰਹੀ ਆ, ਨਵੀਂ ਪੈਦਾਵਾਰ ਹੋਣ ਜਾ ਰਹੀ ਆ। ਅਤੇ ਆਹ ਦੇਖੋ ਜੀ, ਮੈਨੂੰ ਨਾ ਪਲਾਂਟਸ ਦਾ ਵੀ ਬਹੁਤ ਸ਼ੌਂਕ ਹੈ, ਪਰ ਮੈਂ ਪਹਿਲ ਦਿੱਤੀ ਹੈ ਸਬਜ਼ੀਆਂ ਨੂੰ, ਕਿਉਂਕਿ ਸਬਜ਼ੀਆਂ ਆਪਣੇ ਘਰ 'ਚ ਡੇਲੀ ਖਾਣ ਨੂੰ ਬਣਨੀਆਂ ਹੀ ਬਣਨੀਆਂ ਨੇ, ਔਰ ਬਾਹਰ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਬਾਹਰਲੀਆਂ ਸਬਜ਼ੀਆਂ ਖਾਣ ਦਾ। ਅਤੇ ਫਰੈਂਡਸ ਬਸ ਕੁਛ ਗੱਲਾਂ ਮੈਂ ਇੱਧਰ ਆ ਕੇ ਕਰਦੀ ਹਾਂ, ਉੱਥੇ ਜਗ੍ਹਾ ਨਹੀਂ ਹੈਗੀ ਗੱਲ ਕਰਨ ਲਈ। ਪਹਿਲੀ ਗੱਲ ਹੈ ਫਰੈਂਡਸ, ਆਪਾਂ ਸੋਚਦੇ ਹਾਂ ਕਿ ਗਮਲੇ ਦਾ ਹੀਲਾ ਕਿੱਥੋਂ ਕਰੀਏ, ਇਹਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਗਰੋ ਬੈਗ ਤਿਆਰ ਕਰੋ, ਠੀਕ ਹੈ। ਕੋਈ ਇਹਨੂੰ ਸਿਲਾਈ ਕਰਨ ਦੀ ਲੋੜ ਨਹੀਂ, ਕੋਈ ਇਹਨੂੰ ਕਟਿੰਗ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਖਰੀਦਦਾਰੀ ਕਰਨ ਦੀ ਲੋੜ ਨਹੀਂ, ਠੀਕ ਹੈ। ਮੇਰੇ ਕੋਲ ਨਾ ਇੱਕ ਆਹ ਗਰੋ ਬੈਗ ਆ, ਦੇਖੋ ਇਹ ਫਟ ਗਿਆ, ਠੀਕ ਹੈ। ਇਹਨੂੰ ਫਟੇ ਨੂੰ ਇੱਕ ਸਾਲ ਹੋ ਗਿਆ ਥੈਲੇ ਨੂੰ, ਪਰ ਇਹ ਫੇਰ ਵੀ ਦੇਖ ਲਓ ਇਹਦੀ ਮਿੱਟੀ ਜੰਮ ਗਈ ਸੀ।
ਔਰ ਮਿੱਟੀ ਜੰਮਣ ਤੋਂ ਬਾਅਦ ਵੀ ਇਹਦੇ ਵਿੱਚ ਮੈਂ ਟਮਾਟਰ ਦਾ ਬੂਟਾ ਲਗਾਇਆ। ਔਰ ਜਿਹੜਾ ਇਹ ਮਟੀਰੀਅਲ ਆ ਥੈਲੇ ਦਾ, ਇਹ ਵਧੀਆ ਚ ਆ। ਇਹ ਉਹਦਾ ਮਟੀਰੀਅਲ ਕੁਛ ਹੋਰ ਸੀ, ਉਹ ਯੂਰੀਆ ਵਗੈਰਾ ਦਾ ਥੈਲਾ ਸੀ। ਇਹ ਕਣਕ ਵਾਲੇ ਥੈਲੇ ਨੇ, ਇਹ ਸਕੀਮ 'ਚ ਮਿਲੇ ਹੋਏ ਥੈਲੇ ਨੇ। ਅਤੇ ਮੇਰੇ ਫਰੈਂਡਸ ਨੇ ਮੇਰੀ ਬਹੁਤ ਮਦਦ ਕੀਤੀ ਹੈ, ਮੈਨੂੰ ਇਹ ਥੈਲਿਆਂ ਦੀ ਲੋੜ ਪਈ ਅਤੇ thank you ਜਿਨ੍ਹਾਂ ਨੇ ਵੀ ਮੈਨੂੰ ਮਦਦ ਕੀਤੀ ਗਰੋ ਬੈਗ ਬਣਾਉਣ 'ਚ। ਔਰ ਚਲੋ ਗਰੋ ਬੈਗ ਘਰੇ ਤਿਆਰ ਹੋ ਗਿਆ, ਫਿਰ ਹੋ ਗਈ ਮਿੱਟੀ ਦੀ ਗੱਲ। ਮਿੱਟੀ ਦੇ ਵਿੱਚ ਤੁਸੀਂ ਪੰਜਾਹ ਪਰਸੈਂਟ ਗੋਬਰ ਦੀ ਖਾਦ ਐਡ ਕਰਨੀ ਆ। ਗੋਬਰ ਦੀ ਖਾਦ ਅਗਰ ਘੱਟ ਹੈ ਤਾਂ ਚਾਲੀ ਪਰਸੈਂਟ ਤੱਕ ਐਡ ਕਰ ਲਓ। ਸੱਠ ਪਰਸੈਂਟ ਮਿੱਟੀ ਐਡ ਕਰਕੇ ਉਹਨੂੰ ਮਿਕਸ ਕਰਕੇ ਥੋੜ੍ਹੇ ਦਿਨ ਲਈ ਥੈਲੇ ਵਿੱਚ ਜੰਮਣ ਲਈ ਛੱਡ ਦਿਓ। ਜੇ ਜ਼ਿਆਦਾ ਨਹੀਂ, ਤੁਸੀਂ ਹਫ਼ਤਾ ਦਸ ਦਿਨ ਉਹ ਥੈਲੇ ਨੂੰ ਰੈਸਟ ਦਿਓ। ਇਹ ਨਾ ਕਰਿਓ ਤੁਸੀਂ ਮਿੱਟੀ ਪਾਤੀ, ਨਾਲ ਦੀ ਨਾਲ ਬੂਟੇ ਲਗਾਤੇ। ਕਈ ਵਾਰ ਤਾਂ ਉਹ ਹੋ ਜਾਂਦੇ ਨੇ ਵਾਹਿਗੁਰੂ ਦੀ ਕਿਰਪਾ ਨਾਲ, ਪਰ ਕਈ ਵਾਰ ਨਹੀਂ ਹੁੰਦੇ, ਕਿਉਂਕਿ ਉਹਨਾਂ ਉਹ ਮਿੱਟੀ ਨੂੰ ਜੰਮਣ ਨੂੰ ਥੋੜ੍ਹਾ ਟਾਈਮ ਲੱਗਦਾ ਹੈ। ਉਹਦਾ ਇੱਕ ਪ੍ਰੋਸੈਸ ਹੁੰਦਾ ਮਿੱਟੀ ਦਾ ਵੀ ਆਪਣਾ, ਕਿਉਂਕਿ ਦੇਖੋ ਧਰਤੀ ਦੇ ਵਿੱਚ ਆਪਣੇ ਪੌਸ਼ਟਿਕ ਤੱਤ ਲਗਾ ਲਓ ਜਾਂ ਹੈਲਦੀ ਤੱਤ ਲਗਾ ਲਓ ਹੁੰਦੇ ਨੇ, ਪਰ ਜਿਹੜੇ ਆਪਾਂ ਨੇ ਛੱਤ 'ਤੇ ਜਾਂ ਘਰ ਦੇ ਵਿੱਚ ਗਮਲੇ ਜਾਂ ਗਰੋ ਬੈਗ 'ਚ ਮਿੱਟੀ ਪਾਉਣੀ ਆ, ਉਹਨਾਂ ਦਾ ਪ੍ਰੋਸੈਸ ਅਲੱਗ ਹੁੰਦਾ ਜੀ। ਉਹਨਾਂ ਦਾ ਪ੍ਰੋਸੈਸ ਤੁਹਾਨੂੰ ਪਤਾ ਹੀ, ਆਪਾਂ ਨੂੰ ਖੁਦ ਉਹਦੇ ਵਿੱਚ ਉਹਨਾਂ ਨੂੰ ਜ਼ਰੂਰੀ ਤੱਤ ਪਹੁੰਚਦੇ ਕਰਨੇ ਹੁੰਦੇ ਨੇ। ਤਾਂ ਕਰਕੇ ਤੁਸੀਂ ਦੋਸਤੋ ਜਲਦਬਾਜ਼ੀ 'ਚ ਕਦੇ ਕੋਈ ਫੈਸਲਾ ਫੈਸਲਾ ਨਾ ਲਿਓ ਔਰ ਕੋਸ਼ਿਸ਼ ਕਰਿਓ ਕਿ ਤੁਸੀਂ ਮਿੱਟੀ ਵਿੱਚ ਖਾਦ ਮਿਕਸ ਜ਼ਰੂਰ ਕਰੋ। ਫਿਰ ਦੇਖੋ ਦੋ ਮਹੀਨੇ ਤੱਕ ਮੈਨੂੰ ਨਹੀਂ ਲੱਗਦਾ ਖਾਦ ਦੀ ਲੋੜ ਹੈ, ਕਿਉਂਕਿ ਮੈਨੂੰ ਕਈ ਵਾਰ ਮਿਸ ਹੋ ਜਾਂਦਾ, ਇੱਕ ਹਰ ਮਹੀਨੇ ਖਾਦ ਦੇ ਨਹੀਂ ਹੁੰਦੀ ਮੇਰੇ ਤੋਂ। ਅਤੇ ਬਾਕੀ ਮੇਰੀ ਕੋਸ਼ਿਸ਼ ਹੁੰਦੀ ਆ ਮਹੀਨੇ 'ਚ ਇੱਕ ਵਾਰ ਮੈਂ ਖਾਦ ਦੀ ਵਰਤੋਂ ਜ਼ਰੂਰ ਕਰਾਂ। ਚਲੋ ਇਹ ਹੋ ਗਈ ਖਾਦ ਅਤੇ ਮਿੱਟੀ ਦੀ ਗੱਲ, ਅਤੇ ਰੈਸਟ ਜ਼ਰੂਰ ਦਿਵਾਉਣੀ ਤੁਸੀਂ ਮਿੱਟੀ ਨੂੰ। ਹੁਣ ਜਿਵੇਂ ਮੈਂ ਗਰਮੀਆਂ ਦੀ ਸਰਦੀ ਗਰਮੀਆਂ ਦੀਆਂ ਸਬਜ਼ੀਆਂ ਚਲੀਆਂ ਜਾਣਗੀਆਂ, ਫਿਰ ਇਹ ਥੈਲੇ ਫ੍ਰੀ ਰਹਿਣਗੇ। ਜਿੰਨੇ ਜਿੰਨੇ ਕੁ ਹਫ਼ਤੇ ਆਪਾਂ ਫ੍ਰੀ ਰੱਖ ਸਕਦੇ ਹਾਂ, ਜਿੰਨੇ ਦਿਨ ਫ੍ਰੀ ਰੱਖ ਸਕਦੇ ਨਾ, ਫ੍ਰੀ ਜ਼ਰੂਰ ਰੱਖੋ। ਉਹਦੇ ਨਾਲ ਮਿੱਟੀ ਨੂੰ ਰੈਸਟ ਵੀ ਮਿਲਦੀ ਆ ਔਰ ਜਿਹੜੇ ਪੌਸ਼ਟਿਕ ਤੱਤ ਨੇ ਉਹ ਵੀ ਇੱਕ ਆਪਣਾ ਪ੍ਰੋਸੈਸ ਸ਼ੁਰੂ ਕਰਦੇ ਨੇ। ਰੈਸਟ ਜ਼ਰੂਰੀ ਆ ਮਿੱਟੀ ਨੂੰ ਵੀ, ਜਿਵੇਂ ਇਨਸਾਨ ਨੂੰ ਜ਼ਰੂਰ ਜ਼ਰੂਰਤ ਆ ਰੈਸਟ ਦੀ, ਪਲਾਂਟਸ ਨੂੰ ਵੀ ਜ਼ਰੂਰਤ ਹੁੰਦੀ ਆ ਔਰ ਮਿੱਟੀ ਨੂੰ ਵੀ ਜ਼ਰੂਰਤ ਹੈ। ਔਰ ਫਿਰ ਉਸ ਤੋਂ ਬਾਅਦ ਮੈਂ ਸਰਦੀਆਂ ਦੀਆਂ ਸਬਜ਼ੀਆਂ ਇਹਨਾਂ ਵਿੱਚ ਸਾ ਸਾਗ, ਪਾਲਕ, ਮੇਥੇ ਲਗਾਉਣੇ ਸ਼ੁਰੂ ਕਰੂੰਗੀ। ਬਾਕੀ ਫਰੈਂਡਸ ਦੇਖੋ, ਬਾਕੀ ਹੈ ਪਾਣੀ ਦੀ ਗੱਲ। ਗਰੋ ਬੈਗ, ਮਿੱਟੀ, ਪਾਣੀ। ਸਰਦੀਆਂ ਦੇ ਵਿੱਚ ਪਾਣੀ ਤੁਸੀਂ ਉਦੋਂ ਹੀ ਦੇਣਾ ਜਦੋਂ ਮਿੱਟੀ ਸੁੱਕ ਗਈ। ਔਰ ਗੱਲ ਕਰੀਏ ਗਰਮੀਆਂ ਦੀ, ਜਦ ਕਿ ਜਿਹੜੀ ਕਿ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਮੈਂ ਇਹਨੂੰ ਦੋ ਵਾਰ ਪਾਣੀ ਦਿੰਦੀ ਹਾਂ ਬੂਟਿਆਂ ਨੂੰ। ਅਤੇ ਖਾਸ ਕਰ ਕੋਸ਼ਿਸ਼ ਕਰਦੀ ਹਾਂ ਸ਼ਾਮ ਸ਼ਾਮ ਨੂੰ ਉਦੋਂ ਪਾਣੀ ਦੇਵਾਂ ਜਦੋਂ ਇਹਨਾਂ ਦੀ ਮਿੱਟੀ ਸੁੱਕ ਗਈ। ਵੈਸੇ ਮੈਂ ਸ਼ਾਵਰਿੰਗ ਕਰ ਦਿੰਦੀ ਹਾਂ। ਸ਼ਾਵਰਿੰਗ ਮਤਲਬ ਬੂਟਿਆਂ ਨੂੰ ਪਾਣੀ ਨਾਲ ਨਹਿਲਾ ਦਿੰਦੀ ਹਾਂ ਜੀ, ਇਹਨਾਂ 'ਤੇ ਪਾਣੀ ਦਾ ਛਿੜਕਾਅ ਕਰਕੇ ਪੱਤਿਆਂ ਵਗੈਰਾ ਨੂੰ ਧੋ ਦਿੰਦੇ ਹਾਂ। ਉਹਦੇ ਨਾਲ ਜੀ ਇਹਨਾਂ ਨੂੰ ਆਰਾਮ ਮਿਲਦਾ ਔਰ ਪੱਤੇ ਵੀ ਹੈਲਦੀ ਰਹਿੰਦੇ ਨੇ।
ਬਾਕੀ ਜੀ ਪਾਣੀ ਤੋਂ ਬਾਅਦ ਖਾਦ ਮਹੀਨੇ 'ਚ ਇੱਕ ਵਾਰ ਤੁਸੀਂ ਐਡ ਕਰ ਦਿਓ, ਜ਼ਿਆਦਾ ਨਹੀਂ, ਲਿਕੁਇਡ ਖਾਦ ਐਡ ਕਰ ਸਕਦੇ ਹੋ। ਵੈਸੇ ਮੈਂ ਲਿਕੁਇਡ ਖਾਦ ਮਜਬੂਰੀ 'ਚ ਹੀ ਬਣਾਉਣੀ ਆ, ਵੈਸੇ ਮੈਂ ਸੁੱਕੀ ਖਾਦ ਦੀ ਵਰਤੋਂ ਕਰਦੀ ਹਾਂ, ਉਹ ਵੀ ਪਾਥੀਆਂ ਤੋਂ ਤਿਆਰ ਕੀਤੀ ਹੋਈ ਜਾਂ ਕਿਚਨ ਵੇਸਟ ਤੋਂ, ਅਤੇ ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਨ ਵਾਲੀ ਹਾਂ। ਬਾਕੀ ਜੇ ਇਹਦੇ ਵਿੱਚ ਗੁੱਡ ਗਡਈਆ ਜ਼ਰੂਰ ਰੱਖਿਓ, ਗੁਡਾਈ ਕਰਦੇ ਰਹੋ। ਜਦੋਂ ਇਹਦੇ ਵੇਸਟ ਜਿਵੇਂ ਆ ਦੇਖੋ ਘਾਹ ਆ ਗਿਆ, ਤਾਂ ਇਹਨੂੰ ਟਾਈਮ ਨਾਲ ਪੱਟਦੇ ਰਹੋ, ਕਿਉਂਕਿ ਜਿਹੜੀ ਬੂਟੇ ਨੂੰ ਐਨਰਜੀ ਲੱਗਣੀ ਆ ਨਾ ਮਿੱਟੀ ਦੀ, ਉਹ ਸਾਰੀ ਇਹ ਵੇਸਟ ਘਾਹ ਫੂਸ ਖਾ ਜਾਂਦਾ ਹੈ, ਪੀ ਜਾਂਦਾ ਹੈ, ਜਾਂ ਜਿੱਦਾਂ ਵੀ ਐਨਰਜੀ ਆਪਣੇ ਵੱਲ ਖਿੱਚ ਲੈਂਦਾ, ਤਾਂ ਉਹੀ ਐਨਰਜੀ ਆਪਣੇ ਪਲਾਂਟਸ ਨੂੰ ਮਿਲੂਗੀ। ਅਤੇ ਬਾਕੀ ਕਰੀਏ ਸਨਲਾਈਟ ਦੀ ਗੱਲ, ਤੁਹਾਡੇ ਸਾਹਮਣੇ ਹੀ ਆ, ਸਾਰਾ ਦਿਨ ਦੀ ਇੱਧਰੋਂ ਸਵੇਰ ਦੀ ਸ਼ਾਮ ਦੀ ਧੁੱਪ ਇੱਥੇ ਆਉਂਦੀ ਆ। ਔਰ ਅੱਜ ਦੇਖੋ ਟਾਈਮ ਦੇਖਦੀ ਹਾਂ ਮੈਂ ਕਿੰਨਾ ਹੋਇਆ, ਹਾਂਜੀ ਛੇ ਵੱਜ ਕੇ ਚਾਲੀ ਮਿੰਟ ਹੋ ਗਏ। ਅੱਜ ਬੱਦਲਵਾਈ, ਅੱਜ ਧੁੱਪ ਨਹੀਂ ਆਈ ਹੈਗੀ ਅਤੇ ਅੱਜ ਦਾ ਮੌਸਮ ਬਹੁਤ ਸੋਹਣਾ ਹੈ ਵੈਸੇ। ਬਾਕੀ ਨਹੀਂ ਇਸ ਟਾਈਮ ਤਾਂ ਬਹੁਤ ਜ਼ਿਆਦਾ ਧੁੱਪ ਆਉਂਦੀ ਆ, ਕਿਉਂਕਿ ਉਣੰਜਾ ਪੰਜਾਹ ਡਿਗਰੀ ਤੱਕ ਟੈਂਪਰੇਚਰ ਪਹੁੰਚ ਚੁੱਕਿਆ ਹੈ, ਤਾਂ ਇਹ ਪਲਾਂਟ ਫਿਰ ਵੀ ਸਰਵਾਈਵ ਕਰ ਰਹੇ ਨੇ। ਅਤੇ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ ਕਿ ਇਹ ਬੂਟੇ ਹੈਲਦੀ ਨੇ ਔਰ ਇਹਨਾਂ ਦੇ ਪੱਤੇ ਵੀ ਹੈਲਦੀ ਨੇ। ਅਤੇ ਬਾਕੀ ਜੇ ਹੋਰ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਅਗਰ ਕੋਈ ਮੇਰੀ ਗੱਲ 'ਚ ਲੱਗੇ ਕੋਈ ਕਮੀ ਪੇਸ਼ੀ ਜਾਂ ਤੁਸੀਂ ਮੇਰੇ ਨਾਲ ਕੋਈ ਗੱਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਵੀ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ। ਲਾਈਕ ਕਮੈਂਟ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਬੈਲ ਬਟਨ ਔਨ ਰੱਖਿਆ ਕਰੋ ਜੀ, ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਬਾਕੀ ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਮੇਰੀ ਵੀਡੀਓ ਨੂੰ ਇਦਾਂ ਹੀ ਆਪਣੇ ਸਪੋਰਟ ਕਰਦੇ ਰਹੋ ਤੇ thank you ਜੀ ਸਾਰਿਆਂ ਦਾ। ਬਾਏ, ਸਤਿ ਸ਼੍ਰੀ ਅਕਾਲ ਜੀ।